ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਦੋ ਤਿੰਨ ਟੌਪਿਕਾਂ ਤੇ ਜਾਣਕਾਰੀ ਸਾਂਝੀ ਕਰਾਂਗੇ। ਪਹਿਲੀ ਗੱਲ ਆਪਣੀ ਰਹੇਗੀ ਕਿ ਇਸ ਵਾਰ ਅਗੇਤੀਆਂ ਕਣਕਾਂ ਦਾ ਝਾੜ ਆ ਜਿਹੜਾ ਉਹ ਸੋਹਣਾ ਆਊਗਾ ਜਾਂ ਪਛੇਤੀਆਂ ਦਾ, ਕਿਉਂਕਿ ਹਰ ਸਾਲ ਹੀ ਅਗੇਤੀ ਤੇ ਪਛੇਤੀ ਕਣਕ ਦਾ ਜਿਹੜਾ ਝਾੜ ਆ ਉਹ ਸੇਮ ਨਹੀਂ ਹੁੰਦਾ। ਕਈ ਵਾਰ ਆਪਣੀ ਅਗੇਤੀ ਕਣਕ ਆ ਜਿਹੜੀ ਉਹ ਬਾਜੀ ਮਾਰ ਜਾਂਦੀ ਆ, ਮੌਸਮ ਹੈ ਜਿਹੜਾ ਉਹਦੇ ਵੱਲ ਦਾ ਹੁੰਦਾ, ਤੇ ਕਈ ਵਾਰੀ ਮੌਸਮ ਹੈ ਜਿਹੜਾ ਉਹ ਆਪਣੀ ਜਿਹੜੀ ਕਣਕ ਆਪਾਂ ਲੇਟ ਬਿਜਾਈ ਕੀਤੀ ਆ ਉਹਦੇ ਹੱਕ ਵਿੱਚ ਹੁੰਦਾ। ਸੋ ਵੀਡੀਓ ਨਾਲ ਬਣੇ ਰਹੋ, ਅੱਗੇ ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਤੇ ਦੂਸਰੀ ਗੱਲ, ਆਪਾਂ DBW 187, 222, 303 ਤੇ 327 ਜਿਹੜੇ ਵੀ ਕਿਸਾਨ ਵੀਰਾਂ ਨੇ ਬੀਜੇ ਆ, ਉਹ ਵੀਡੀਓ ਪੂਰੀ ਦੇਖਣ। ਇਹਦੇ ਵਿੱਚ ਤੁਹਾਨੂੰ ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਕਿ ਇਸ ਵਾਰ ਝਾੜ ਆ ਜਿਹੜਾ ਉਹ ਇਹਨਾਂ ਵੈਰਾਈਟੀਆਂ ਦਾ ਕਿਵੇਂ ਦਾ ਰਹਿਣ ਵਾਲਾ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਇਸ ਵਾਰ ਜਿਹੜੀਆਂ ਕਣਕਾਂ ਅਗੇਤੀਆਂ ਨੇ ਉਹ ਵੀ ਬਹੁਤ ਸੋਹਣੀਆਂ ਖੇਤਾਂ ਵਿੱਚ ਖੜ੍ਹੀਆਂ ਨੇ, ਤੇ ਜਿਹੜੀਆਂ ਕਣਕਾਂ ਥੋੜ੍ਹੀ ਜਿਹੀ ਆਪਾਂ ਲੇਟ ਬਿਜਾਈ ਕੀਤੀ ਹੈ, ਜਿਵੇਂ ਤੁਸੀਂ ਕਹਿ ਸਕਦੇ ਹੋ ਕਿ 15 ਨਵੰਬਰ ਤੋਂ ਬਾਅਦ ਵਾਲੀ ਜਿਹੜੀ ਕਣਕ ਦੀ ਬਿਜਾਈ ਆ ਹੁੰਦੀ, ਤਾਂ ਚਲੋ ਇਹ ਵੀ ਨਵੰਬਰ ਸਾਰੇ ਦੇ ਵਿੱਚ ਬਿਜਾਈ ਕਰਨੀ ਅਗੇਤੀ ਕਹਿੰਦੇ ਆ, ਪਰ ਆਪਣਾ ਇਹ ਮੰਨਣਾ ਕਿ ਹਾਂ ਵੀ 10 ਜਾਂ 15 ਨਵੰਬਰ ਤੋਂ ਬਾਅਦ ਜਿਹੜੀ ਵੀ ਕਣਕ ਬਿਜਾਈ ਹੋਏ ਉਹਨੂੰ ਆਪਾਂ ਅਗੇਤੀ ਕਹਿਣਾ ਸ਼ੁਰੂ ਕਰ, ਮਤਲਬ ਪਛੇਤੀ ਕਹਿਣਾ ਸ਼ੁਰੂ ਕਰ ਦਈਦਾ। ਸੋ ਜਿਹੜੀਆਂ ਕਣਕਾਂ ਇਸ ਵਾਰ ਅਕਤੂਬਰ ਦੇ ਮਹੀਨੇ, ਕਈ ਕਿਸਾਨ ਵੀਰਾਂ ਨੇ ਇਸ ਵਾਰ ਕਣਕ ਬਹੁਤ ਅਗੇਤੀ ਬੀਜੀ ਸੀ, ਉਹਨਾਂ ਦਾ ਇਹ ਮੰਨਣਾ ਸੀ ਕਿ ਸੁਪਰ ਸੀਡਰ ਨਾਲ ਬਿਜਾਈ ਕਰਨੀ ਸੀ ਤੇ ਕਰਚੇ ਹਰੇ ਸੀ। ਜੇਕਰ ਕਰਚੇ ਹਰੇ ਹੋਣ ਤੇ ਕਣਕ ਹੈ ਜਿਹੜੀ ਉਹ ਸੋਹਣੀ ਫਿਰ ਮਤਲਬ ਮੁੱਢ ਆ ਜਿਹੜੇ ਉਹ ਸੋਹਣੇ ਝੋਨੇ ਦੇ ਕੁਤਰੇ ਜਾਂਦੇ ਸੀ। ਇਹਦੇ ਕਾਰਨ ਕਈ ਕਿਸਾਨ ਵੀਰਾਂ ਨੇ 15 ਅਕਤੂਬਰ, 20 ਅਕਤੂਬਰ ਇੱਥੇ ਬਿਜਾਈ ਹੈ ਜਿਹੜੀ ਉਹ ਕਰਨੀ ਸਟਾਰਟ ਕਰਤੀ ਸੀ। ਸਿਰਫ ਹੁਣ ਉਹਨਾਂ ਦਾ ਨਸਾਰਾ ਜਿਹੜਾ ਉਹ ਕਣਕਾਂ ਦਾ ਹੋ ਰਿਹਾ, ਤੇ ਉਹ ਖੇਤਾਂ ਵਿੱਚ ਜਾ ਕੇ ਦੇਖਿਓ, ਉਹਨਾਂ ਦੇ ਛਿੱਟੇ ਜਾਂ ਤਾਂ ਤੁਹਾਨੂੰ ਪਹਿਲਾਂ ਹੀ ਕਾਲੇ ਮਿਲਣਗੇ ਤੇ ਜਾਂ ਮਤਲਬ ਗੋਭ ਦੇ ਵਿੱਚੋਂ ਟੇਢੇ ਮੇਢੇ ਹੋ ਕੇ ਨਿਕਲ ਰਹੇ ਹੋਣਗੇ। ਸਿਰਫ ਤੇ ਸਿਰਫ ਜਿਹੜੀਆਂ ਕਣਕਾਂ 25 ਅਕਤੂਬਰ ਤੋਂ ਕਿਸਾਨ ਵੀਰ, ਚਲੋ ਅੱਧਾ ਪਰਸੈਂਟ ਜਾਂ 1% ਕਣਕਾਂ ਦੀ ਬਿਜਾਈ ਹੋਈ ਸੀ ਇਸ ਵਾਰ ਅਗੇਤੀ ਵੀ ਜ਼ਿਆਦਾ, ਤੇ ਜਿਹੜੀਆਂ ਕਣਕਾਂ 25 ਅਕਤੂਬਰ ਤੋਂ ਜਾਂ 26, 2-4 ਦਿਨ ਤੁਸੀਂ ਉੱਤੇ ਥੱਲੇ ਕਰ ਸਕਦੇ ਹੋ। ਇਹ ਆਪਣੇ ਖੇਤ ਦੇ ਹਿਸਾਬ ਨਾਲ ਕਈ ਵਾਰੀ ਹੁੰਦਾ, ਕਈ ਵਾਰੀ ਆਪਣਾ ਖੇਤ ਹੌਲਾ ਹੁੰਦਾ ਤੇ ਕਈ ਵਾਰੀ ਆਪਣਾ ਖੇਤ ਆ ਜਿਹੜਾ ਉਹ ਤਗੜਾ ਹੁੰਦਾ, ਤਾਂ ਕਰਕੇ 2, 4, 5, 7 ਦਿਨਾਂ ਦੀ ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਜਿਹੜੀਆਂ ਕਣਕਾਂ ਮਤਲਬ 25 ਅਕਤੂਬਰ ਤੋਂ ਪਹਿਲਾਂ ਬਿਜਾਈ ਆ, ਉਹ ਕਣਕਾਂ ਦਾ ਇਸ ਵਾਰ ਝਾੜ ਆ ਜਿਹੜਾ ਉਹ ਘੱਟ ਆਉਣ ਦੀ ਉਮੀਦ ਆ। ਹਾਂ, ਅੱਗੇ ਵੀ ਆਉਂਦਾ, ਅੱਗੇ ਆਪਾਂ ਨੂੰ ਜਿਹੜੀ ਹੀਟ ਸਟਰੋਮ ਮਾਰਚ ਮਹੀਨੇ ਦੇ ਵਿੱਚ ਮਿਲਦੀ ਆ ਉਹਦੇ ਕਾਰਨ ਝਾੜ ਘੱਟ ਹੁੰਦਾ। ਤੁਸੀਂ ਇਹ ਸੋਚੋ ਕਿ ਜੇਕਰ ਉਹ ਵੀ ਗਰਮੀ ਪਹਿਲਾਂ ਵਾਂਗੂ ਇੱਦਾਂ ਹੀ ਪੈ ਗਈ ਤੇ ਫਿਰ ਆਪਣਾ ਕਿੰਨਾ ਕੁ ਨੁਕਸਾਨ ਹੋਊਗਾ, ਫਿਰ ਆਪਣਾ ਦੋਹਰਾ ਨੁਕਸਾਨ ਹੋ ਜਾਣਾ। ਤੇ ਇਹੋ ਕਣਕਾਂ ਜਿਹੜੀਆਂ ਜ਼ਿਆਦਾ ਅਗੇਤੀਆਂ ਉਹਨਾਂ ਦਾ ਹੀ ਝਾੜ ਆ ਜਿਹੜਾ ਉਹ ਘੱਟ ਆਉਣ ਦੀ ਉਮੀਦ ਆ। ਬਾਕੀ ਬਾਜੀ ਇਸ ਵਾਰ ਜਿਹੜੀਆਂ ਕਣਕਾਂ ਨਵੰਬਰ 1 ਤੋਂ ਲੈ ਕੇ ਤੇ ਤੁਸੀਂ ਕਹਿ ਸਕਦੇ ਹੋ ਕਿ 20 ਨਵੰਬਰ ਤੱਕ ਜਿਹੜੀਆਂ ਵੀ ਕਣਕਾਂ ਦੀ ਬਿਜਾਈ ਆ, ਉਹਨਾਂ ਦਾ ਝਾੜ ਆ ਜਿਹੜਾ ਉਹ ਸੋਹਣਾ ਮਤਲਬ ਹੀ ਹੋਏਗਾ। ਇਹ ਬਸ਼ਰਤੇ ਇਹ ਕਿ ਕਣਕ ਤੁਹਾਡੀ ਸੋਹਣੀ ਹੋਏ, ਤੁਸੀਂ ਦੇਖਭਾਲ ਚੰਗੀ ਕੀਤੀ ਹੋਏ। ਦੇਖਭਾਲ ਨੂੰ ਮੈਂ ਯੂਰੀਆ ਜਾਂ ਖਾਦਾਂ ਨਾਲ ਨਹੀਂ ਵੇਖਦਾ। ਕਈ ਯੂਟਿਊਬਰ ਆਪਣੇ ਕੀ ਕਹਿ ਦਿੰਦੇ ਆ, ਇਹ ਸਪਰੇਅ ਕਰ ਦਿਓ, ਇਹ ਕਰ ਦਿਓ, ਉਹ ਕਰ ਦਿਓ, ਝਾੜ ਇੰਨੇ ਪਰਸੈਂਟ ਵੱਧ ਜੂਗਾ। ਤੇ ਜੇਕਰ ਉਹਨਾਂ ਦੀਆਂ ਸਾਰੀਆਂ ਹੀ ਮੰਨ ਲਓ ਰਲਾ ਕੇ ਸਪਰੇਆਂ ਕਰ ਦਈਏ ਤੇ ਫਿਰ ਝਾੜ ਆਪਣਾ ਇਹ ਮਤਲਬ 50 ਕੁਆਂਟਲ ਤੋਂ ਵੀ ਟੱਪ ਜਾਂਦਾ। ਸੋ ਉਹਨਾਂ 'ਤੇ ਤੁਸੀਂ ਬਹੁਤੀ ਗੱਲ ਆ ਜਿਹੜੀ ਉਹ ਨਾ ਕਰਿਆ ਕਰੋ ਤੇ ਨਾ ਹੀ ਕਿਸੇ ਯੂਟਿਊਬਰ ਦੀ ਇੱਦਾਂ ਗੱਲ ਮੰਨਿਆ ਕਰੋ। ਤਜਰਬੇਕਾਰ ਦੀ ਗੱਲ ਸੁਣਨੀ ਤੁਹਾਡਾ ਫਰਜ਼ ਬਣਦਾ। ਸੋ ਜਿਹੜੀਆਂ ਕਣਕਾਂ ਇਸ ਵਾਰ 1 ਨਵੰਬਰ ਤੋਂ ਲੈ ਕੇ 20 ਨਵੰਬਰ ਤੱਕ ਬਿਜਾਈ ਆ, ਉਹਨਾਂ ਦਾ ਮਤਲਬ ਝਾੜ ਸੋਹਣਾ ਆਏਗਾ ਹੀ ਆਏਗਾ, ਕਣਕ ਬਸ਼ਰਤੇ ਤੁਹਾਡੀ ਸੋਹਣੀ ਹੋਏ, ਜਰਮੀਨੇਸ਼ਨ ਕਣਕ ਨੇ ਸੋਹਣੀ ਬਣਾਈ ਹੋਏ। ਇਸ ਵਾਰ ਤਾਂ ਯੂਰੀਆ ਵੀ ਬਹੁਤ ਘੱਟ ਲੱਗੀ ਹੈ ਕਣਕਾਂ ਦੇ ਵਿੱਚ। ਯੂਰੀਆ ਲੱਗੀ ਹੈ ਸਿਰਫ ਤੇ ਸਿਰਫ ਆਪਣੇ ਕਈ ਵਰਾਇਟੀਆਂ ਹੁੰਦੀਆਂ ਜਿਨ੍ਹਾਂ ਦਾ ਥੋੜ੍ਹੀ ਕਿਤੇ ਰੰਗ ਹੈ ਜਿਹੜਾ ਉਹ ਪੂਰਾ ਗੂੜਾ ਹਰਾ ਹਰਾ ਨਹੀਂ ਹੁੰਦਾ ਅਤੇ ਆਪਾਂ ਨੂੰ ਲੱਗਦਾ ਕਿ ਇਹ ਕਣਕ ਹੈ ਜਿਹੜੀ ਉਹ ਯੂਰੀਆ ਮੰਗ ਰਹੀ ਹੈ। ਸਿਰਫ ਤੇ ਸਿਰਫ ਉਹਨਾਂ ਦਾ ਮਤਲਬ ਇਹ ਯੂਰੀਆ ਨਾਲ ਉਹਨਾਂ ਦੀ ਯੂਰੀਆ ਮਤਲਬ ਸਿਰਫ ਤੇ ਸਿਰਫ ਵੱਧ ਪਈ ਆ, ਜਿਹਨਾਂ ਨੇ ਉਹ ਵਰਾਇਟੀਆਂ ਬੀਜੀਆਂ ਸੀ ਜਿਹੜੀਆਂ ਲਾਸਟ ਤੱਕ ਆ ਕੇ ਵੀ ਆਪਣਾ ਗੂੜਾ ਹਰਾਪਨ ਆ ਜਿਹੜਾ ਉਹ ਨਹੀਂ ਦਿਖਾਉਂਦੀਆਂ। ਅਤੇ ਬਾਕੀ ਇਸ ਵਾਰ ਯੂਰੀਆ ਵੀ ਖੇਤਾਂ ਨੂੰ ਤਕਰੀਬਨ ਹੀ ਘੱਟ ਪਈ ਹੈ, ਕਿਉਂਕਿ ਧੁੰਦਾਂ ਪੈ ਗਈਆਂ ਸੀ, ਕਿਸਾਨ ਵੀਰਾਂ ਨੇ ਯੂਰੀਆ ਉਹ ਧੁੱਪ ਲੱਭਦੇ ਸੀ ਕਿ ਆਪਾਂ ਯੂਰੀਆ ਪਾਉਣੀ ਆ। ਇਸ ਵਾਰ ਅਖੀਰਲੀ ਯੂਰੀਆ ਤਕਰੀਬਨ ਕਾਫੀ ਜ਼ਿਆਦਾ ਕਿਸਾਨ ਵੀਰਾਂ ਦੀ ਰਹਿ ਗਈ ਸੀ, ਪਰ ਕਣਕਾਂ ਫਿਰ ਵੀ ਜਿਹੜੀਆਂ ਉਹ ਬਹੁਤ ਸੋਹਣੀਆਂ ਖੜ੍ਹੀਆਂ ਅਤੇ ਝਾੜ ਆਪਣੇ ਇਸ ਵਾਰ ਸੋਹਣੇ ਹੀ ਆਉਣਗੇ। ਅਤੇ ਦੂਸਰੀ ਜੇਕਰ ਮੈਂ ਗੱਲ ਕਰਾਂ ਕਿ DBW 187, 222, 303, 327 ਬਾਰੇ, ਕਿਸਾਨ ਵੀਰੋ, ਇਹ ਮੈਂ ਸਾਰੀਆਂ ਦੇ ਤਜਰਬੇ, ਇਹ ਵੀ ਨਹੀਂ ਕਿ ਇੱਕ ਖੇਤ ਦੇ ਵਿੱਚ, ਖੇਤ ਬਦਲ ਬਦਲ ਕੇ ਵੀ 3 ਸਾਲ ਤੋਂ ਲਗਾਤਾਰ ਇਹਨਾਂ 'ਤੇ ਮੈਂ ਤਜਰਬਾ ਜਿਹੜਾ ਉਹ ਕੀਤਾ ਅਤੇ ਖਾਦਾਂ ਵੀ ਅਲੱਗ-ਅਲੱਗ ਪਾਉਣੀਆਂ, ਹਰ ਤਰ੍ਹਾਂ ਦੀ ਮਤਲਬ ਕੋਈ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ, ਪਰ ਇਹ ਕਣਕਾਂ ਫਿਰ ਵੀ ਝਾੜ ਆ ਜਿਹੜਾ ਇਹਨਾਂ ਨੇ ਸੋਹਣਾ ਨਹੀਂ ਦਿੱਤਾ। ਹਾਂ, ਜੇਕਰ ਆਪਾਂ ਮੰਨ ਲਈਏ, ਕਈ ਕਿਸਾਨ ਵੀਰ ਥੱਲੇ ਕਮੈਂਟ ਕਰਨਗੇ, ਜੇਕਰ ਆਪਾਂ ਮੰਨ ਲਈਏ ਕਿ 100 ਕਿਸਾਨ ਵੀਰਾਂ ਨੇ ਜੇਕਰ ਮੰਨ ਲਓ ਇਹਦੀ ਬਿਜਾਈ ਕੀਤੀ ਸੀ ਅਤੇ ਉਹਦੇ ਵਿੱਚੋਂ ਆਪਣੇ ਕਈ ਕਿਸਾਨ ਵੀਰ 90% ਕਿਸਾਨ ਵੀਰਾਂ ਦੇ ਝਾੜ ਆ ਜਿਹੜੇ ਉਹ ਘੱਟ ਆਏ, ਅਤੇ ਜੇ ਕਿਸੇ 2, 4, 5% ਕਿਸਾਨ ਵੀਰਾਂ ਦਾ ਝਾੜ ਵੱਧ ਆ ਵੀ ਗਿਆ ਅਤੇ ਇਹਨੂੰ ਆਪਾਂ ਕੋਈ ਅਚੀਵਮੈਂਟ ਵੱਡੀ ਨਹੀਂ ਮੰਨਦੇ। ਸੋ ਇਹ ਵਰਾਇਟੀਆਂ ਇਸ ਵਾਰ ਹੀ ਖਤਮ ਹੋ ਗਈਆਂ ਨੇ ਦੁਕਾਨਾਂ ਦੇ ਉੱਪਰੋਂ। ਤੁਸੀਂ ਦੇਖਿਆ ਹੀ ਹੋਏਗਾ ਕਿ ਨਾ ਇਹਨਾਂ ਦਾ ਬੀਜ ਮਿਲਦਾ ਸੀ ਦੁਕਾਨਦਾਰਾਂ ਤੋਂ ਅਤੇ ਨਾ ਹੀ ਇਹਨਾਂ ਦਾ ਮਤਲਬ ਅੱਗੇ ਕਿਸਾਨ ਵੀਰ ਇਹਨੂੰ ਲਾਉਣਾ ਚਾਹੁੰਦੇ ਸੀ, ਕਿਉਂਕਿ ਇਹਦਾ ਧੋਖਾ ਹੀ ਮਤਲਬ ਇਹਨਾਂ ਨੇ ਇਹ ਵਰਾਇਟੀ ਨੇ ਕੀਤਾ। ਤਕਰੀਬਨ ਇਹ ਦੱਸਦੇ ਸੀ ਕਿ 27, 28, 29 ਕੁਇੰਟਲ ਇੱਦਾਂ ਹੀ ਨਿਕਲ ਆਉਂਦੀ ਹੈ, ਪਰ ਇੱਦਾਂ ਇਹ ਕਣਕਾਂ ਇਸ ਵਾਰ ਜਾਂ ਪਿਛਲੀ ਵਾਰ 20 ਕੁਇੰਟਲ ਜਾਂ 18 ਕੁਇੰਟਲ ਵੀ ਨਹੀਂ ਟੱਪੀਆਂ। ਜਿਹੜੀਆਂ ਕਣਕਾਂ ਖੜ੍ਹੀਆਂ ਸੀ ਉਹਨਾਂ ਦਾ ਵੀ ਇੰਨਾ ਹੀ ਝਾੜ, ਜਿਹੜੀਆਂ ਡਿੱਗੀਆਂ ਸੀ ਉਹਨਾਂ ਦਾ ਵੀ ਇੰਨਾ ਕੁ ਝਾੜ ਆਇਆ। ਸੋ ਇੰਨਾ ਕੁ ਝਾੜ ਜੇਕਰ ਤੁਹਾਡਾ 20 ਕੁਇੰਟਲ ਤੱਕ ਵੀ ਮਤਲਬ ਰਹਿ ਜਾਂਦਾ, ਸੋ ਤਾਂ ਵੀ ਠੀਕ ਹੈ। ਪਰ ਹਾਂ, ਇਹ ਮੇਰਾ ਮੰਨਣਾ ਕਿ ਇਹ ਆਉਂਦੇ ਸਾਲ ਤੱਕ ਪੂਰੀਆਂ ਫੇਲ ਹੋ ਜਾਣਗੀਆਂ ਇਹ ਵਰਾਇਟੀਆਂ। ਕਈ ਕਿਸਾਨ ਵੀਰਾਂ ਨੇ ਪਿਛਲੇ 2-3 ਸਾਲ ਇਹਨਾਂ ਦਾ ਦੇਖ ਲਿਆ ਹਿਸਾਬ ਕਿਤਾਬ ਅਤੇ ਕਈ ਕਿਸਾਨ ਵੀਰ ਹੁਣ ਇਹ ਆਉਣ ਵਾਲਾ ਜਿਹੜਾ ਸੀਜ਼ਨ ਆ ਇਹਦੇ ਵਿੱਚ ਦੇਖ ਲੈਣਗੇ ਅਤੇ ਕੋਈ ਵੀ ਕਿਸਾਨ ਵੀਰ ਇਹਨਾਂ ਨੂੰ ਲਾਉਣਾ ਪਸੰਦ ਨਹੀਂ ਕਰੇਗਾ। ਇਹਦਾ ਰੰਗ ਹੈ ਜਿਹੜਾ ਉਹ ਐਂਡ ਤੱਕ ਉਹ ਵੀ ਨਹੀਂ ਹਰਾ ਪੂਰਾ ਬਣਦਾ, ਜਿਹਦੇ ਕਾਰਨ ਕਿਸਾਨ ਵੀਰਾਂ ਨੂੰ ਇਹ ਲੱਗਦਾ ਕਿ ਯੂਰੀਆ ਦੀ ਲੋੜ ਆ, ਆਪਾਂ ਖਾਦ ਪਾਈ ਜਾਈਦਾ, ਪਰ ਫਿਰ ਵੀ ਕਣਕ ਲਾਸਟ 'ਤੇ ਆ ਕੇ ਡਿੱਗ ਪੈਂਦੀ ਆ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਥੋੜ੍ਹਾ ਜਿਹਾ ਦਿਨ ਛੁਪ ਗਿਆ ਸੀ, ਤਾਂ ਕਰਕੇ ਕੁਆਲਿਟੀ ਥੋੜ੍ਹੀ ਜਿਹੀ ਖਰਾਬ ਆ। ਧੰਨਵਾਦ ਜੀ।